ਮਾਨਸਾ ਪੁਲਿਸ ਨੂੰ ਮਿਲੀ ਵੱਡੀ ਸਫਲਤਾ। ਥਾਣਾ ਜੋਗਾ ਦੀ ਪੁਲਿਸ ਵੱਲੋਂ 150 ਪੇਟੀਆਂ ਦੇਸੀ ਨਾਜਾਇਜ਼ ਸ਼ਰਾਬ ਸਮੇਤ ਇੱਕ ਵਿਅਕਤੀ ਨੂੰ ਕੀਤਾ ਗ੍ਰਿਫਤਾਰ। ਮਾਨਸਾ ਜ਼ਿਲ੍ਹੇ ਦੇ ਥਾਣਾ ਜੋਗਾ ਦੀ ਪੁਲਿਸ ਵੱਲੋਂ ਉਸ ਵਿਅਕਤੀ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਇਹ ਸਰ 150 ਪੇਟੀ ਸੀ ਪੰਜਾਬ ਦੀ। ਇਹੀ ਸਾਡੇ ਲੋਕਲ ਜੋਗੇ ਦੀ ਸ਼ਰਾਬ ਸੀ। ਇਹ ਜਿਹੜੇ ਮੈਡੀਕਲ ਵਾਲੇ ਨੇ ਭੀਮ ਕੇ, ਚਿਮਣ ਕੇ, ਉਹਨਾਂ ਦੇ ਠੇਕੇ ਸੀ ਜੀ, 31 ਮਾਰਚ ਨੂੰ ਟੁੱਟੇ ਸੀ। ਇੱਥੇ ਮੁੰਡਾ ਜੋਗੇ ਸਰਕਲ 'ਚ ਹੁਣ ਵੀ ਕੰਮ ਕਰਦਾ ਜੀ। ਉਹਨੇ ਮੈਨੂੰ ਕਹਿਤਾ ਸੀ 31 ਮਾਰਚ ਨੂੰ, ਕਹਿੰਦਾ ਵਿਨੋਦ, ਦਾਰੂ ਦਾ ਰੇਟ ਘੱਟ ਆ, ਚੱਲ ਵੀ ਤੂੰ ਤੇਰੇ ਕੋਲੇ ਰੱਖਦੀ ਅਸੀਂ। ਉਦੋਂ ਮੈਂ ਚਲੋ ਉਹਨਾਂ ਦੀ ਗੱਲ 'ਚ ਆ ਗਿਆ, ਕਿਉਂਕਿ ਉਸੇ ਮਾਰਕੀਟ 'ਚ ਦੁਕਾਨ ਮੇਰੀ ਸੀ। ਉਹਨਾਂ ਨੇ ਮੈਨੂੰ ਕਹਿ ਕੇ ਇੱਥੇ ਰਖਵਾਤੀ ਜੀ। ਇੱਕ ਤਾਂ ਗੋਰਾ ਮੁੰਡਾ ਮਨਿੰਦਰ, ਇੱਕ ਹੈਗਾ ਭੋਲਾ ਡਰਾਈਵਰ, ਉਹਨੇ ਕਹਿਤਾ ਸੀ ਜੀ। ਇੱਕ ਮੌਕੇ ਦਾ ਇੰਚਾਰਜ, ਜਿਹੜਾ ਉਸ ਟਾਈਮ ਇੰਚਾਰਜ ਸੀ ਉਸ ਮਹੀਨੇ 'ਚ, ਇੱਕ ਉਹ ਸੀਗਾ। ਇਹ ਤਿੰਨਾਂ ਚਾਰਾਂ ਜਣਿਆਂ ਨੇ ਮੇਰੇ ਨਾਲ ਗੱਲਬਾਤ ਕਰਕੇ ਇੱਥੇ ਰਖਾਤੀ ਜੀ।
ਇੱਥੇ ਤੁਸੀਂ ਦੱਬ ਕੇ ਕਿਉਂ ਰੱਖੀ ਫਿਰ, ਕੀ ਕਾਰਨ?
ਇੱਥੇ ਉਹਨਾਂ ਨੇ ਦਬਾਤੀ ਜੀ। ਉਹ ਇਸੇ ਜੋਗੇ ਹੁਣ ਕੰਮ ਕਰ ਰਹੇ ਨੇ ਇਸ ਟਾਈਮ ਵੀ ਜੀ, ਸਰਕਲ ਦੇ ਵਿੱਚ 2 ਦੇ ਵਿੱਚ। ਉਹ ਕਹਿੰਦੇ ਸੀ ਅਸੀਂ ਥੋੜੇ ਥੋੜੇ ਕਰਕੇ ਇੱਥੋਂ ਤੇਰੀ ਅਸੀਂ ਆਪ ਹੀ ਕੱਢ ਦਾਂਗੇ।
ਕਿਵੇਂ ਕੱਢਦੇ ਸੀਗੇ?
ਉਹ ਆਪਦੇ ਡੱਬਿਆਂ ਤੇ ਧਰ ਕੇ ਜੀ।
ਡੱਬੇ ਕਿੱਥੇ ਧਰਦੇ ਸੀ ਉਹ?
ਆਪਦੇ 2 ਚ ਜੀ, ਜਿਵੇਂ ਆਪਦੇ ਠੇਕੇਦਾਰੀ ਸਿਸਟਮ ਦੇ ਵਿੱਚ ਹੀ ਕੱਢ ਦਿੰਦੇ ਸੀ ਜੀ। ਠੇਕੇਦਾਰਾਂ ਨੂੰ ਕਹਿੰਦੇ ਸੀ ਸੇਲ ਘੱਟ ਹੋਈ ਹੈ।
ਤੁਹਾਨੂੰ ਕੀ ਮਿਲਦਾ ਸੀ ਇਹਦਾ?
ਬਸ ਮੈਂ ਤਾਂ ਇਸ ਗੱਲ ਦੇ ਵਿੱਚ ਆ ਕੇ ਜੀ, ਜਿਵੇਂ ਉਹਨਾਂ ਨੇ ਰਖਾਈ ਸੀ ਉਵੇਂ ਜਿਕਰ ਹੀ ਪਈ ਆ ਹਜੇ, ਨਾ ਕੁਝ ਕੀਤਾ ਨਾ ਕਰ ਜੀ। ਉਹਨਾਂ ਨੇ ਹੁਣ ਇਹਨਾਂ ਦੀ ਗੱਲਾਂ ਚ ਆ ਕੇ ਪਤਾ ਨਹੀਂ।
ਕਾਰਵਾਈ ਤੁਹਾਡੇ ਤੇ ਹੋ ਰਹੀ ਹੈ ਫਿਰ ਹੁਣ?
ਹਾਂਜੀ ਸਰ, ਕੋਈ ਨਾ, ਇਹਦੀ ਇਨਕੁਆਇਰੀ ਹੋ ਜੀ ਸਰ।
ਮਤਲਬ ਜਿਹੜਾ ਇਹ ਮੁਕੱਦਮਾ ਦਰਜ ਹੋਇਆ, ਸਾਡੇ ਹੌਲਦਾਰ ਜਗਸੀਰ ਸਿੰਘ ਸੀਗੇ, ਸਾਥੀ ਕਰਮਚਾਰੀਆਂ ਦੇ ਨਾਲ ਗਸ਼ਤ ਤੇ ਸੀਗੇ ਤੇ ਉੱਥੇ ਮੁਖਬਰ ਨੇ ਇਤਲਾਹ ਦਿੱਤੀ ਵੀ ਜਿਹੜਾ ਵਿਨੋਦ ਕੁਮਾਰ ਆ ਉਹ ਸ਼ਰਾਬ ਵੇਚਣ ਦਾ ਕੰਮ ਕਰਦਾ, ਜੇ ਉੱਤੇ ਰੇਡ ਕੀਤੀ ਜਾਵੇ ਤਾਂ ਸ਼ਰਾਬ ਬਰਾਮਦ ਹੋ ਸਕਦੀ। ਤੇ ਜਗਸੀਰ ਸਿੰਘ ਨੂੰ ਕਰਮਚਾਰੀਆਂ ਨੂੰ ਨਾਲ ਲੈ ਕੇ ਵਿਨੋਦ ਕੁਮਾਰ ਨੂੰ ਫੜਿਆ ਤੇ ਫਿਰ ਉਹਦੇ ਪਲਾਟ ਤੇ ਜਦੋਂ ਰੇਡ ਕੀਤੀ ਤਾਂ ਉੱਥੇ 150 ਪੇਟੀ ਪੰਜਾਬ ਦੀ ਦਾਰੂ ਮਿਲੀ, ਜਿਹਦੀਆਂ 1800 ਬੋਤਲ।
ਅੱਛਾ ਸਰ, ਇਹ ਏਡੀ ਵੱਡੀ ਤਾਦਾਦ ਦੇ ਵਿੱਚ ਜੋ ਠੇਕੇਦਾਰਾਂ ਵੱਲੋਂ ਵੇਚੀ ਗਈ ਹੈ ਸ਼ਰਾਬ, ਕੀ ਕਿਸੇ ਕੋਲ ਅਥਾਰਟੀ ਹੈ ਜਾਂ ਕਿੰਨੇ ਬੰਦੇ ਦੇ ਵਿੱਚ ਹੋਰ ਸ਼ਾਮਲ ਹੋ ਸਕਦੇ?
ਇਹਦੇ ਬਾਰੇ ਤਫਤੀਸ਼ ਚੱਲ ਰਹੀ ਹੈ, ਜੇ ਕਿਸੇ ਦੇ ਹੋਰ ਦੋਸ਼ੀ ਹੋਊਗਾ ਉਹਦੇ ਵਿਰੁੱਧ ਵੀ ਕਾਰਵਾਈ ਕੀਤੀ।
ਠੀਕ ਹੈ ਸਰ।